ਜੀ, ਸਾਡੇ ਪੁਰਾਣੇ ਵੈਰੀ ਕਿਉਂ ਨਹੀਂ ਲੱਭਣ?
ਉਹ ਇੱਥੇ ਕਿੱਥੇ ਹੀ ਹੋਣੇ, ਜੇ ਫੇਰ ਜਿਉਂਦੇ ਹੋਣਗੇ ਤਾਂ ਫੇਰ ਗੋਲੀ ਮਾਰ ਦਿਆਂਗੇ, ਐਡੀ ਕਿਹੜੀ ਗੱਲ ਐ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਮੈਨੂੰ ਭੁੱਖ ਲੱਗੀ ਆ।
ਉਸਤਾਦ ਜੀ, ਸਾਨੂੰ ਵੀ ਲੱਗੀ ਆ।
ਉਹ ਚਲੋ ਫਿਰ ਇੱਕ ਕੰਮ ਕਰੋ, ਜਾਓ ਮੇਰੇ ਭਰਾ ਕੋਲ ਤੇ ਉੱਥੋਂ ਜਾ ਕੇ ਨਾ ਕੋਈ ਥੋੜੇ ਬਹੁਤੇ ਪੈਸੇ ਫੜ ਲਿਆਓ।
ਮੈਂ ਚੱਲਾ ਪੈਸੇ ਲੈਣ।
ਉਸਤਾਦ ਜੀ, ਅਸੀਂ ਦੋਨੇ ਜਾਈਏ?
ਨਹੀਂ ਨਹੀਂ ਯਾਰ, ਮੇਰੀ ਸੇਫਟੀ ਵਾਸਤੇ ਵੀ ਕੋਈ ਚਾਹੀਦਾ ਜਾਂ ਨਹੀਂ ਚਾਹੀਦਾ? ਇੱਕ ਕੰਮ ਕਰ ਤੇ ਛੋਟੇ ਪਹਿਲਵਾਨ, ਤੂੰ ਜਾ ਫਿਰ।
ਠੀਕ ਆ ਭਾਜੀ। ਹੁਣ 500 ਰੁਪਇਆ ਮਿਲ ਗਿਆ, ਜਾ ਕੇ ਚੀਜ਼ ਚੂਜ਼ ਖਾਈਏ।
ਮੇਰਾ ਹਾਲੇ ਤੱਕ ਭਰਾ ਨਹੀਂ ਆਇਆ।
ਉਹ ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ, ਆ ਜਾਂਦਾ ਆ 5-7 ਮਿੰਟ ਤੱਕ।
ਜਿਹੜਾ ਸਾਡੇ ਪੁਰਾਣੇ ਵੈਰੀ ਨਹੀਂ?
ਹਾਂਜੀ, ਹਾਂਜੀ।
ਉਹ ਦੁੱਲੇ ਹੋਣੇ।
ਹਾਂਜੀ, ਹਾਂਜੀ।
ਉਹਨਾਂ ਨੇ ਮੈਨੂੰ ਬੜਾ ਕੁੱਟਿਆ, ਨਾਲੇ 500 ਰੁਪਇਆ ਵੀ ਖੋਸ ਲਿਆ।
ਫੋਨ ਤੇਰੇ ਕੋਲ ਹੀ ਆ ਨਾ?
ਆਹੋ।
ਤੇ ਫੋਨ ਲਾ ਜਲਦੀ, ਲਾ ਲੈ 2 ਮਿੰਟ ਚ। ਹੈਲੋ, ਹਾਂਜੀ ਲਾਲਾ ਜੀ, ਕਿਵੇਂ ਹੋ? ਮੈਂ ਤੁਹਾਡਾ ਆਪਣਾ ਬੋਲ ਰਿਹਾ ਦੀਪ, ਉਹੀ ਕੁੱਲੀਆਂ ਵਾਲਾ। ਮੈਂ ਆ ਰਿਹਾ, ਘਰ ਚ ਵੜ ਕੇ ਕੁੱਟਾਂਗੇ, ਇਹਨਾਂ ਨੂੰ ਵੀ ਪਤਾ ਲੱਗ ਜੂ ਕਿ ਕਿਹਦੇ ਨਾਲ ਪੰਗਾ ਲਿਆ।
ਵਧੀਆ ਵਧੀਆ, ਬੈਠੋ ਜੀ। ਕੰਮ ਪੈ ਗਿਆ ਤੁਹਾਡੇ ਨਾਲ?
ਬਸ ਕੁਝ ਨਹੀਂ ਜੀ, ਬਸ ਇਹ ਕੋਈ ਅੱਜ ਕੱਲ੍ਹ ਦੇ ਜਿਹੜੇ ਨੱਟਾਂ ਦੇ ਬਦਮਾਸ਼ ਬਣਦੇ ਆ।
ਹਾਂਜੀ, ਹਾਂਜੀ।
ਉਹਨੇ ਸਾਡੇ ਮੁੰਡੇ ਨੂੰ ਹੱਥ ਲਾਇਆ, ਇਹਨੂੰ ਦਲਾਵਰ ਨੂੰ। ਇਹ ਜੀ ਮੇਰੇ ਜਿਗਰ ਦਾ ਟੋਟਾ ਆ, ਇਹਨੂੰ ਹੱਥ ਲਾ ਤੇ ਆਪਾਂ ਉਹਨੂੰ ਕਿੱਦਾਂ ਛੱਡ ਦਈਏ? ਤੇ ਤੁਹਾਡੇ ਕੋਲੋਂ ਆਏ ਆ, ਇੱਕ ਚਾਹੀਦਾ ਸਾਨੂੰ, ਇੱਕ ਚਾਹੀਦਾ ਇਹਨੂੰ ਤੇ ਇੱਕ ਚਾਹੀਦਾ ਮੇਰੇ ਸਭ ਤੋਂ ਛੋਟੇ ਵੀਰ ਨੂੰ।
ਇਹਨੂੰ ਦੇ ਕੇ ਮਾਮਾ ਤੁਸੀਂ ਇਹਨੂੰ ਮਰਾ ਦੇਣਾ ਜਨੇ।
ਚਲੋ ਫਿਰ ਇਹਨੂੰ ਰਹਿਣ ਦਿਓ, ਇੱਕ ਇਹਨੂੰ ਦੇ ਦਿਓ ਤੇ ਇੱਕ ਮੈਨੂੰ ਦੇ ਦਿਓ ਤੇ ਆਪਾਂ ਜਾਈਏ ਤੇ ਸਾਡੀ ਕਰੋ ਸੇਵਾ ਤੇ ਫਿਰ ਆਪਾਂ ਜਾਈਏ।
ਠੀਕ ਆ ਭਾਈ, ਇਸ ਮੌਕੇ ਸਾਡੇ ਕੋਲ ਤਿੰਨ ਸਮਾਨ ਪਈ ਆ।
ਅੱਛਾ, ਫਿਰ ਤਿੰਨੇ ਦੇ ਦਿਓ ਸਾਨੂੰ, ਇੱਕ ਰੱਖ ਕੇ ਕੀ ਕਰੋਗੇ?
ਚਲੋ ਠੀਕ ਆ, ਤਿੰਨੇ ਦੇ ਦਿੰਦੇ।
ਚਲੋ ਠੀਕ।
ਆ ਲਓ, ਇਹ ਥੋੜਾ ਜਿਹਾ ਸਪੈਸ਼ਲ ਆ।
ਇਹ ਫਿਰ ਮੈਨੂੰ ਦੇ ਦਿਓ।
ਤੁਸੀਂ ਰੱਖ ਲਓ।
ਸਪੈਸ਼ਲ ਮੈਨੂੰ ਦੇ ਦਿਓ।
ਆਓ ਬਈ ਬੱਤੀ ਬੋਰ ਦਿਲਾਵਰ ਸਿੰਘ ਜੀ, ਆ ਲਓ ਬੱਤੀ ਲਾਸਟ ਹੈ।
ਅੱਛਾ।
ਦੇ ਲਓ, ਲਓ ਪੁੱਤਰ ਜੀ।
ਚਲੋ ਵੀ, ਚਲੋ ਠੀਕ ਹੈ ਫਿਰ ਲਾਲਾ ਜੀ।
ਠੀਕ ਹੈ ਜੀ, ਹੋਰ ਕੋਈ ਕੰਮ ਹੋਏਗਾ ਤੇ ਯਾਦ ਕਰਿਓ।
ਚਲੋ ਠੀਕ ਹੈ ਉਸਤਾਦ ਜੀ।
ਚਲੋ ਠੀਕ।
ਨਿਕਲੋ ਬਾਹਰ, ਛੱਡਣਾ ਨਹੀਂ ਅੱਜ ਇਹਨਾਂ ਨੂੰ।
ਸਮਾਨ ਮੁੱਕ ਗਿਆ ਆ।
ਮੈਂ ਕਰ ਦਿੰਦਾ ਪੂਰਾ। ਕੀ ਕਹਿੰਦਾ ਸੀ ਉਦੋਂ ਦੇ?
ਭਾਜੀ, ਉਦੋਂ ਇਹਨਾਂ ਨੇ 500 ਰੁਪਇਆ ਵੀ ਖੋਸਿਆ ਤੇ ਨਾਲ ਇਹਨਾਂ ਨੇ ਮੈਨੂੰ ਕੁੱਟਿਆ ਵੀ ਆ।
ਆ ਵੀ ਕਿਉਂ ਖੋਸਿਆ ਸੀ 500 ਰੁਪਇਆ?
ਉਸਤਾਦ ਜੀ, ਉਸਤਾਦ ਜੀ।
ਓ ਕੀ ਹੋ ਗਿਆ?
ਤੁਹਾਡਾ ਛੋਟਾ ਭਰਾ ਮਾਰਤਾ।
ਕਿਹੜੀ ਹਿੰਮਤ ਹੋਈ ਨੀ?
ਦੀਪ ਗੈਂਗ ਨੇ।
ਦੀਪ ਗੈਂਗ?
ਹਾਂਜੀ।
ਉਹੀ ਪੁਰਾਣਾ?
ਹਾਂਜੀ, ਹਾਂਜੀ।
ਇਹਦੀ ਆਕੜ ਤਾਂ ਮੈਂ ਕੱਢੂ, ਮੇਰੇ ਭਰਾ ਨੂੰ ਇਹਨੇ ਹੱਥ ਕਿੱਦਾਂ ਲਾਇਆ?
ਏਦਾਂ।
ਅਸਲਾ ਸੈੱਟ ਕਰ ਲਓ ਸਾਰੇ ਜਾਣੇ, ਬੜਾ ਪੱਕਾ ਨਿਸ਼ਾਨਾ ਉਹਦਾ।
ਬਾਈ ਜੀ, ਉਹ ਕਬੂਤਰਾਂ ਦੀ ਅੱਖਾਂ ਵੀ ਕੱਢਦੇ ਨੇ।
ਸਾਲਿਆ, ਮੇਥੋਂ ਦੰਦ ਨਾ ਭਨਾ ਲਈਂ।
ਓ ਬਾਈ ਜੀ, ਪੁਰਾਣਾ ਪਾਪੀ ਆ ਗਿਆ।
ਆਂਦਾ ਆ, ਕੋਈ ਨਹੀਂ, ਵੇਖ ਲੈਨੇ ਇਹਨੂੰ ਵੀ। ਚਲੋ।
ਆ ਗਿਆ ਸਵਾਦ।
ਜੇ ਮੈਂ ਬਚ ਗਿਆ, ਤੇਰੀ ਲਾਸ਼ ਕਿਸੇ ਕੋਲ ਪਛਾਣੀ ਨਹੀਂ ਜਾਣੀ।
ਕੋਈ ਨਾ, ਦੇਖਦੇ ਆ।